ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 116ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਅਸੀਂ ਬੁੰਗਾ ਸਾਹਿਬ ਦੂਜੇ ਰੰਗ ਦਾ ਸਜਾ ਕੇ ਦਿਖਾਵਾਂਗੇ। ਇਸ ਲਈ ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਪਹਿਲੀ ਵਾਰ ਅਪਲੋਡ ਕੀਤੀ ਹੈ ਇਹ ਵੀਡੀਓ। 6 ਮੀਟਰ ਦਾ ਦੁਮਾਲਾ ਸਾਹਿਬ ਅਤੇ 6 ਮੀਟਰ ਦਾ ਬੁੰਗਾ ਸਾਹਿਬ, ਦੋਨਾਂ ਨੂੰ ਗਿੱਲਾ ਕਰਕੇ ਇਸ ਤਰੀਕੇ ਨਾਲ ਪੂਣੀ ਕਰ ਲੈਣੀ ਹੈ। ਪੂਰੀ ਲੰਬਾਈ ਦੁਮਾਲਾ ਸਾਹਿਬ ਦੀ 12 ਮੀਟਰ ਹੈ। ਕੇਸਾਂ ਦੇ ਦੁਆਲੇ ਡਬਲ ਕਰਕੇ ਤੁਸੀਂ ਬੁੰਗਾ ਸਾਹਿਬ ਨੂੰ ਸਜਾਉਣਾ ਸ਼ੁਰੂ ਕਰ ਦੇਣਾ ਹੈ। ਨਾਲ ਹੀ ਤੁਸੀਂ ਕੰਘਾ ਸਾਹਿਬ ਨੂੰ ਵੀ ਰੱਖ ਲੈਣਾ ਹੈ। ਖੋਲ ਕੇ ਬੁੰਗਾ ਸਾਹਿਬ ਨੂੰ ਸਜਾਵਾਂਗੇ ਅਤੇ ਗੋਲ ਕਰਕੇ ਅਖੀਰ ਤੇ ਇਸ ਪੱਲੇ ਨੂੰ ਉੱਪਰੋਂ ਬੰਨ੍ਹ ਲਵਾਂਗੇ। ਫਿਰ ਦੁਮਾਲਾ ਸਾਹਿਬ ਨੂੰ ਸਜਾਉਣਾ ਸ਼ੁਰੂ ਕਰਾਂਗੇ। ਡਬਲ ਕਰਕੇ ਪਹਿਲਾਂ ਤਾਂ ਐਕਸ ਬਣਾ ਲੈਣਾ ਹੈ, ਫਿਰ ਚੰਦ ਤੋੜੇ ਨੂੰ ਬਣਾਉਣਾ ਸ਼ੁਰੂ ਕਰਾਂਗੇ। ਪੱਲੇ ਤੁਸੀਂ ਥੋੜੇ ਥੋੜੇ ਉੱਪਰ ਜਿਹੇ ਨੂੰ ਕਰਕੇ ਖਿੱਚ ਖਿੱਚ ਕੇ ਸਜਾਣੇ ਨੇ। ਦੋਹਰਾ ਕਲਰ ਦਿਖਾਉਣ ਲਈ ਉੱਪਰੋਂ ਜੀ ਦੁਮਾਲਾ ਸਾਹਿਬ ਨੂੰ ਢਕਣਾ ਨਹੀਂ ਹੈਗਾ, ਅਸੀਂ ਇਸੇ ਤਰੀਕੇ ਨਾਲ ਬੁੰਗਾ ਸਾਹਿਬ ਨੂੰ ਦਿਖਾਣਾ ਹੈ। ਆਖਰੀ ਪੱਲੇ ਵੀ ਤੁਸੀਂ ਇਸ ਤਰੀਕੇ ਨਾਲ ਗੋਲ ਕਰ ਕਰਕੇ ਲਗਾਣੇ ਨੇ ਤੇ ਇਸ ਜਗ੍ਹਾ ਤੇ ਅੰਦਰ ਕਰ ਦੇਣਾ ਹੈ। ਫਿਰ ਸਲਾਈ ਨਾਲ ਸਾਰੇ ਦੁਮਾਲਾ ਸਾਹਿਬ ਤੇ ਬਰੀਕ ਵੱਟ ਪਾਵਾਂਗੇ। ਫਿਰ ਸ਼ਸਤਰਾਂ ਨੂੰ ਵੀ ਸਜਾ ਲਵਾਂਗੇ। ਇਹਨਾਂ ਸ਼ਸਤਰਾਂ ਦੇ ਨਾਮ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣੇ ਨੇ। ਦੁਮਾਲਾ ਸਾਹਿਬ ਦੀ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ ਤੇ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ ਦੇ ਵਿੱਚ ਸਮਝਾਇਆ ਹੋਇਆ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਘਰ ਬੈਠੇ ਤੁਸੀਂ ਵੀ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।